ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਬਟਾਲਾ ਦੇ ਡੇਰਾ ਰੋਡ ਵਿਖੇ ਕਰਿਆਨੇ ਦੀ ਦੁਕਾਨ ਤੇ ਚੱਲੀ ਗੋਲੀ ਜਦੋਂ ਹਮਲਾਵਰ ਦੁਕਾਨ ਤੇ ਆਇਆ ਤਾਂ ਆਕੇ ਉਸਨੇ ਦੁਕਾਨ ਦੇ ਮਾਲਕ ਵੱਲੋਂ ਉਸਦੇ ਹੀ ਪੁੱਤਰ ਨੂੰ ਪੁੱਛਿਆ ਨੌਜਵਾਨ ਬੱਚੇ ਨੇ ਦਿਖਾਈ ਦਲੇਰੀ ਹਮਲਾਵਰ ਨੂੰ ਮਾਰਿਆ ਜੱਫਾ ਹਮਲਾਵਰ ਨੇ ਤਿੰਨ ਰਾਉਂਡ ਕੀਤੇ ਫਾਇਰ ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਆਏ ਗ੍ਰਾਹਕ ਦੇ ਲੱਤ 'ਚ ਵੱਜੀ ਗੋਲੀ ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਤੋਂ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਗਲਬਾਤ ਦੌਰਾਨ ਦੁਕਾਨ ਦੇ ਮਾਲਕ ਅਤੇ ਉਸਦੇ ਪੁੱਤਰ ਨੇ ਕਿਹਾ ਕਿ ਅਸੀਂ ਕਿਸੇ ਨਾਲ ਉੱਚੀ ਆਵਾਜ਼ 'ਚ ਵੀ ਗੱਲ ਨਹੀਂ ਕਰਦੇ ਪਰ ਮੇਰੇ ਪੁੱਤਰ ਦੀ ਦਲੇਰੀ ਦੇ ਨਾਲ ਅੱਜ ਵੱਡੀ ਘਟਨਾ ਟਲ ਗਈ ਹੈ ਤਿੰਨ ਰੋਂਡ ਫਾਇਰ ਹੋਏ ਅਸੀਂ ਦੋਸ਼ੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਦਲੇਰੀ ਦੇ ਨਾਲ ਇਹ ਸਾਰੀ ਘਟਨਾ ਦਾ ਬਚਾਅ ਹੋ ਗਿਆ ਦੂਸਰੇ ਪਾਸੇ ਜਾਂਚ ਕਰਤਾ ਨੇ ਕਿਹਾ ਕਿ ਹੁਣ ਇਤਲਾਹ ਮਿਲੀ ਸੀ ਜਾਂਚ ਕਰ ਰਹੇ ਆ ਬਿਆਨ ਲੈ ਕੇ ਮਾਮਲਾ ਦਰਜ ਕਰ ਰਹੇ ਹਾਂ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਛਾ ਹਾਂਜੀ ਮੈਂ ਜਿੱਤਾਇਆ ਜਾਇਆ ਅੱਛਾ ਆ ਗਏ। ਕੀ ਨਾਮ ਹੈ ਤੁਹਾਡਾ? ਮੇਰੇ ਨਾਮਿੰਦਰ ਪਾਣੀ। ਸੋਨ ਆਫ ਯੂ। ਮਨਸ਼ੀਰ। ਅੱਛਾ ਕੀ ਕੰਮ ਕਰਦਾ ਬੇਟਾ ਤੁਹਾਡਾ? ਜੈ ਜਿੰਦ ਕਾਨ। ਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ। ਔਰ ਆਉਂਦਿਆਂ ਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ। ਥੋੜੀ ਪਿੱਛੇ ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ? ਤੁਸੀਂ ਕਿੱਥੇ ਹੋ? ਮੈਂ ਜਸਟ ਪਿੱਛੇ ਸੀਗਾ। ਆ ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ? ਕਹਿੰਦਾ ਦੱਸੋ। ਤੇ ਨਹੀਂ ਤੂੰ ਦੱਸ ਕਿਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕਾਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਸੀਂ ਲੰਮੇ ਪਾਤਾ ਇਹਨੂੰ ਉੱਥੇ ਦੇਖੋ ਵੈਪਨ ਵੀ ਖੋਇਆ ਵਾ ਵੈਪਨ ਵੀ ਸੀ ਇਹ ਸਾਹ ਵਾਲੇ ਲੈ ਗਏ ਔਰ ਉਹਨੂੰ ਵੀ ਲੈ ਗਏ ਔਰ ਸਾਡਾ ਡੀਵੀਆਰ ਵੀ ਲੈ ਗਏ ਤੁਹਾਡੇ ਹੱਥੇ ਸਾਡੇ ਮੇਰੇ ਹੱਥ ਦੇ ਸਾਡ ਉਹਦੇ ਕੋਲੋਂ ਵੈਪਨ ਖੋਹਦੇ ਆਣ ਲੱਗੀ ਆ ਵੈਪਨ ਵਜਾਏ ਮੇਰੇ ਪੁੱਠਾ ਕਿੱਥੇ ਚਾਉਗੇ ਤੁਹਾਡੇ ਬੱਚੇ ਵੀ ਗਬੇਰੀ ਨਾ ਤੁਹਾਡੀ ਵੀ ਜਾਨ ਬਚ ਗਈ ਮੇਰੇ ਬੱਚੇ ਦੀ ਦਿਲੈਨਾ ਕੋਲ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ ਇਹ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆ ਜੇ ਨਾ ਆਓ ਜੀ ਸਾਡੀ ਜਬਾਨਿਆਂ ਦੇ ਕੇ ਆਓ ਜੀ ਇੱਧਰ ਆਓ ਕਦੀ ਵੀ ਕਿਸੇ ਨੂੰ ਤੂਣੀ ਤੈਣੀ ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੋਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਗਲੀ ਹੋ ਸਕਦਾ ਹੈ ਅੱਜ 25 ਸਵੇਰ ਨੂੰ ਇਨਫੋਰਮੇਸ਼ਨ ਮਿਲੀ ਆ ਵੀ ਇਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ ਇਹ ਰੋਡ ਤੇ ਉਹਨਾਂ 'ਤੇ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਹਾਂ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅੱਜ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਚਲਾਈ ਆ ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਫੜਾਗੇ ਕਿੰਨੇ ਬੰਦੇ ਜੇ ਕਿਹੜਾ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ ਮਨ ਇੱਕ ਮੰਦਰਾ ਬਦਲ ਲਗਾ जख्मी ਹੋਇਆ ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ ਨਹੀਂ ਫਿਲਹਾਲ ਤੇ ਕੋਈ ਐਹੋ ਜੀ ਗੱਲ ਨਹੀਂ ਆ ਗਈ ਜੇ ਫੜਿਆ ਉਹ ਇਹ ਦੁਕਾਨ ਦਾ ਮਾਲਕ ਫੜਿਆ ਮਤਲਬ ਜੇ ਕੋਈ ਪਾਰਟ ਆਊਗਾ ਤਾਂ ਉਹਨਾਂ ਸੰਝਾ ਕਰ ਲਾਂਗੇ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਹੋਇਆ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ بیٹے ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ ਉਹਨੇ ਹਮਤ ਕੀਤੀ ਹਾਂਜੀ ਸੀਸੀਟੀਵੀ ਮੈਨੂੰ ਕੋਈ ਮਿਲੀ ਨਹੀਂ ਪਰ ਉਹਦੇ بیٹے ਨੇ ਮੈਨੂੰ ਬਿਆਨ ਵਰਬਲੀ ਦਿੱਤੇ ਆ ਜੇ ਕਿ ਉਹਨਾਂ ਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਮੈਂ ਫੜ ਲਿਆ ਉਹ ਬਾਕੀ ਯੂਨੀਵਰਸਿਟੀ ਚੱਲ ਰਹੀ ਹੈ ਜਿਹੜਾ ਉਸੇ ਉੱਪਰ ਹੈ ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ ਬਾਹਰੋਂ ਇੱਕ ਆਇਆ ਬੰਦਾ ਮੂੰਹ ਟੱਕਿਆ ਹੋਇਆ ਬੈਗ ਉਹਨੇ ਪਾਇਆ ਸੀ ਉਹਦੇ ਬੈਗ ਤੇ ਮੈਂ ਪਹਿਲਾਂ ਦੇਖ ਲਿਆ ਕਿ ਉਹਨੇ ਲਵਰਵਲ ਕੱਢ ਲਿਆ ਸੀ ਬਲੂ ਕੱਢਣ ਰਿਹਾ ਸੀ ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿਛੇ ਹਟ ਗਏ ਪਰ ਮੈਂ ਨਹੀਂ ਅੱਗੇ ਜਾਈਏ ਉਹਨੇ ਮੈਂ ਪਿੱਛੇ ਦੀ ਪੁੱਛਿਆ ਅੰਦਰ ਕਿੱਥੇ ਗਏ ਲੈ ਕੰਮ ਦੱਸੋ ਅਨੇ ਕੰਮ ਆ ਕਿਤੇ ਗਏ ਤੇ ਮੈਂ ਪਿੱਛੇ ਜਾ ਕੇ ਉਹਨੂੰ ਫੜਿਆ ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫੈਰ ਕੱਢੇ ਇੱਥੇ ਨੇ ਲਾਗੋ ਲੰਗੇ ਫੈਰ ਦੋ ਬਾਹਰ ਬਾਹਰ ਜਾ ਕੇ ਆ ਸ਼ਾਰਟ ਦੇ ਨਾਲ ਲਾ ਕੇ ਲੰਗੇ ਉਹਨੂੰ ਮੈਂ ਬਾਹਰ ਜਾ ਕੇ ਸੁਟਿਆ ਉੱਤੇ ਫਿਰ ਇੱਕ ਫੈਰ ਕੱਢਿਆ ਉਤੋਂ ਬਾਅਦ ਉਹਨੂੰ ਹੱਲ ਆ ਗਿਆ ਕਿੱਥੇ ਉਹ ਬੰਦਾ ਉਹ ਲੱਗੇ ਸੀ ਉਸ ਸ਼ਾਪਰ ਦੇ ਵਿਪਲ ਫੜਿਆ ਗਿਆ ਕਿੰਨੇ ਕਿੰਨੇ ਲੋਕ ਆਏ ਸੀ ਇੱਕੋ ਹੀ ਆਇਆ ਇੱਕ ਬੰਦਾ ਤੇ ਕੋਈ ਜ਼ਖਮੀ ਕੌਣ ਹੋਇਆ ਜ਼ਖਮੀ ਬਾਹਰ ਜਦੋਂ ਗੋਲੀ ਚੱਲੀ ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਉਦੋਂ ਧਿਆਨ ਨਹੀਂ ਆ Đਾ ਚਾਣ ਨੂੰ ਫੜਨ ਵਾਲੀ ਅੱਛਾ